ਕੋਲ ਤਿੰਨ ਤਿੰਨ ਸਾਲ ਤੋਂ, ਤਾਂ ਕਿ ਇੱਕੀ ਤੋਂ ਵੀਹ ਤੋਂ ਬਾਈ ਤੋਂ ਲੈ ਕੇ ਦੋ ਦੋ ਤਿੰਨ ਤਿੰਨ ਸਾਲ ਤੋਂ ਪੈਂਡਿੰਗ ਪਈਆਂ ਨੇ ਤੇ ਜਿਸ ਤੇ ਕੋਈ ਹਲੇ ਸੁਣਾਈ ਨਹੀਂ ਹੋ ਰਹੀ। ਦੂਜੇ ਕਈ ਬੰਦੇ ਵਿਅਕਤੀ ਹਾਈ ਕੋਰਟ ਮਾਨਯੋਗ ਚਲੇ ਗਏ, ਮਾਨਯੋਗ ਹਾਈ ਕੋਰਟ 'ਚ ਸਟੇ ਵੀ ਲਈ ਬੈਠੇ ਨੇ ਕਈ ਵਿਅਕਤੀ ਇਹਨਾਂ 'ਚ, ਜਿਨ੍ਹਾਂ ਦੀ ਸਾਡੇ ਕੋਲੇ ਪਿਛਲੇ ਦਿਨੀ ਅਸੀਂ ਜਿਹੜਾ ਹੈ ਸਤੱਤਰ ਬੰਦਿਆਂ ਦੀ ਲਿਸਟ ਬਣਾ ਕੇ ਜਿਹੜੀ ਮਾਨਯੋਗ ਮੰਤਰੀ ਡਾਕਟਰ ਬਲਜੀਤ ਕੌਰ ਜੀ ਨੂੰ, ਜਿਹੜੀ ਸੰਬੰਧਿਤ ਮੰਤਰੀ ਡਾਕਟਰ ਬਲਜੀਤ ਕੌਰ ਪੰਜਾਬ ਜੀ, ਉਹਨਾਂ ਨੂੰ ਲਿਸਟ ਵੀ ਸੌਂਪ ਕੇ ਆਏ ਹਾਂ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਭਰੋਸਾ ਦਿੱਤਾ ਵੀ ਜਿਹੜੇ ਇਹ ਫੇਕ ਸਰਟੀਫਿਕੇਟ ਰੱਦ ਹੋਏ ਨੇ, ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਬਣਦੀ ਹੈ। ਜਿਵੇਂ ਵਿਧਾਨ ਸਭਾ 'ਚ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ, ਪੰਜ ਮਾਰਚ ਨੂੰ ਸ਼ਾਇਦ ਐਲਾਨ ਕੀਤਾ ਸੀ ਮੁੱਖ ਮੰਤਰੀ ਨੇ ਵੀ ਜਿਹੜੇ ਫੇਕ ਸਰਟੀਫਿਕੇਟਾਂ ਦੇ ਨੌਕਰੀ ਲਈ ਹੈ, ਜਿਹੜੇ ਗਰੀਬ ਲੋਕਾਂ ਦੇ ਹੱਕਾਂ ਦੇ ਡਾਕਾ ਮਾਰ ਕੇ ਅਮੀਰ ਲੋਕਾਂ ਨੇ ਬੈਨੀਫਿਟ ਲਏ ਆ, ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਹੋਊਗੀ, ਐਫ ਆਈ ਆਰਾਂ ਦਰਜ ਹੋਣਗੀਆਂ ਤੇ ਜਿਹੜੀ ਉਹਨਾਂ ਨੂੰ ਨੌਕਰੀ ਤੋਂ ਵੀ ਟਰਮੀਨੇਟ ਕੀਤਾ ਜਾਊਗਾ, ਜਿਹੜੇ ਲੈ ਗਏ ਉਹ ਪੈਸੇ ਖਜ਼ਾਨਾ ਲੁੱਟ ਕੇ, ਉਹ ਵੀ ਸਮੇਤ ਪੈਸੇ ਵਿਆਜ ਵਾਪਸ ਹੋਣਗੇ। ਪਰ ਅੱਜ ਛੇ ਮਹੀਨੇ ਬੀਤਣ ਤੇ ਵੀ ਕੋਈ ਹਲੇ ਚਾਰ ਪੰਜ ਛੇ ਮਹੀਨੇ ਦੇ ਬੀਤਣ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਉਸ ਕਾਰਵਾਈ ਵਾਸਤੇ ਅਸੀਂ ਨਿਰੰਤਰ ਸਾਡੀ ਜਿਹੜੀ ਹੈ ਦੌੜ ਜਾਰੀ ਹੈ। ਅੱਜ ਉਸੇ ਲੜੀ 'ਚ ਇੱਕ ਕੇਸ ਸਾਡੇ ਕੋਲ ਇਹ ਜਿਹੜਾ ਸਤੱਤਰ ਤੋਂ ਪਹਿਲਾਂ ਇਹ ਅਠੱਤਰਵਾਂ ਕੇਸ ਇਹ ਆਇਆ ਵੀ ਆਪਣੇ ਕੋਲੇ ਮਹੇਸ਼ ਕੁਮਾਰ ਜੀ ਕੰਪਲੇਂਟਡ ਹੈ ਤੇ ਉਹਦੇ ਪ੍ਰਮੋਦ ਕੁਮਾਰ ਦੂਜੇ ਪਾਸੇ ਐਮ ਸੀ ਹੈ ਮੌਜੂਦਾ, ਤੇ ਉਹ ਡਿਪੂ ਵੀ ਕਹਿੰਦਾ ਚਲਾ ਰਿਹਾ, ਡਿਪੂ ਹੋਲਡਰ ਵੀ ਹੈ, ਇਹਨੇ ਵੀ ਇਲੈਕਸ਼ਨ ਲੜੀ ਹੋਣੀ ਤੇ ਉਹਨੇ ਸਰਟੀਫਿਕੇਟ ਹੈ ਤਾਂ ਬੰਦਾ ਐਸੀ ਸੀ, ਪਰ ਲੇਕਿਨ ਉਹਨੇ ਧਰਮ ਪਰਿਵਰਤਨ ਕਰਕੇ ਕ੍ਰਿਸਚੀਅਨ ਬਣਨ ਕਰਕੇ ਉਹਦਾ ਜਿਹੜਾ ਡਿਪਾਰਟਮੈਂਟ ਨੇ ਉਹ ਜਿਹੜਾ ਐਸਸੀ ਸਰਟੀਫਿਕੇਟ ਸੀ ਉਹ ਰੱਦ ਕਰਤਾ। ਜਦੋਂ ਸਰਟੀਫਿਕੇਟ ਰੱਦ ਹੋ ਜਾਂਦਾ ਹੈ, ਐਫ ਆਈ ਆਰ ਨਿਆ ਗਾਉਂ 'ਚ ਉਹਦੇ ਖਿਲਾਫ ਦਰਜ ਹੋ ਜਾਂਦੀ ਹੈ ਉਹ ਸਰਟੀਫਿਕੇਟ ਨੂੰ ਰੱਦ ਕਰਕੇ ਧੋਖਾਧੜੀ ਦੀ। ਉਸ ਤੋਂ ਬਾਅਦ ਬੰਦੇ ਨੇ ਸੈਸ਼ਨ ਕੋਰਟ ਜ਼ਮਾਨਤ ਲਾਈ ਹੈ, ਸੈਸ਼ਨ ਕੋਰਟ ਜ਼ਮਾਨਤ ਰਿਜੈਕਟ ਹੋ ਜਾਂਦੀ ਹੈ, ਉਹ ਬੰਦਾ ਅੱਗੇ ਮਨ ਲੱਗਦੀ ਜ਼ਮਾਨਤ ਲੈਣ ਨਹੀਂ ਗਿਆ। ਤੇ ਹੁਣ ਉਹਦੇ ਨਾਲ ਥੋੜ੍ਹਾ ਜਿਹਾ ਪਤਾ ਕਰਿਆ, ਸੰਪਰਕ ਕਰਿਆ ਫੋਨ ਤੇ, ਵੀ ਕਹਿੰਦਾ ਮੇਰੇ ਕੋਲੇ ਸਟੇ ਲਈ ਵੀ ਆ। ਮੈਂ ਮਾਨਯੋਗ ਅਦਾਲਤ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹਾਂ ਵੀ ਬੰਦਿਆਂ ਨੂੰ, ਇਹਨਾਂ ਵਿਅਕਤੀਆਂ ਨੂੰ ਟਾਈਮ ਖੁੱਲ੍ਹਾ ਨਾ ਦਿਓ ਤਾਂ ਕਿ ਤੁਸੀਂ ਇਹ ਵੀ ਸਟੇ ਦਿਵਾਉਣ 'ਚ ਤੁਸੀਂ ਮੁੜ ਕੇ ਪੈਰਵਾਈ ਨਾ ਕਰੋ। ਉਸ ਸਟੇਹਾਂ ਨੂੰ ਜਿਹੜੇ ਬੰਦੇ ਹੋਰ ਵੀ ਤੋਂ ਇਲਾਵਾ ਵੀ ਇਹ ਵੀ ਜਿਹੜੇ ਸਟੇ ਲੈ ਕੇ ਆਏ ਆ, ਉੱਥੇ ਪੈਰਵਾਈ ਕਰਕੇ ਸਟੇ ਤੁੜਾਓ, ਨਹੀਂ ਤਾਂ ਬਹੁਤ ਵੱਡਾ ਇਹ ਕਰਪ ਜਿਹੜੀ ਹੈ ਕਰਪਸ਼ਨ ਵੀ ਫੈਲ ਰਹੀ ਹੈ, ਬਹੁਤ ਵੱਡਾ ਫਰਾਡ ਜਿਹੜਾ ਹੈ ਦੇਸ਼ 'ਚ ਚੱਲ ਰਿਹਾ, ਜਿਹੜਾ ਫਰਜ਼ੀਵਾੜਾ ਸੀ ਪੰਜਾਬ 'ਚੋਂ ਕੱਢਿਆ। ਅੱਜ ਇਸ ਨੇ ਸਾਰੀ ਸਟੋਰੀ ਸਾਨੂੰ ਦੱਸੀ ਹੈ, ਉਹਦੇ ਹੋਏ ਤੇ ਐਫ ਆਈ ਆਰ ਦਰਜ ਵੀ, ਜਿਹੜਾ ਸਰਟੀਫਿਕੇਟ ਰੱਦ ਵੀ ਹੋਇਆ ਵਾ, ਉਸ ਜਿਹੜੇ ਹਾਈ ਕੋਰਟ ਤੋਂ ਆਪਣਾ ਸੈਸ਼ਨ ਕੋਰਟ ਤੋਂ ਜ਼ਮਾਨਤ ਰਿਜੈਕਟ ਹੈ। ਇਹ ਸਾਰੇ ਪੇਪਰ ਅਸੀਂ ਦੇਖ ਕੇ ਤਾਂ ਤੁਹਾਨੂੰ ਪ੍ਰੈਸ ਰਾਹੀਂ ਦੱਸਦੇ ਹਾਂ ਵੀ ਇਹ ਫਰਜ਼ੀਵਾੜਾ ਜਿਹੜਾ ਪੰਜਾਬ 'ਚ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ। ਇਹ ਦੋਸ਼ੀਆਂ ਦੇ ਖਿਲਾਫ ਜਿਹੜੇ ਬੰਦੇ ਸਟੇ ਮਿਲੀ ਹੈ ਤਾਂ ਵੀ ਮੈਂ ਕਹਿੰਦਾ ਵੀ ਕੋਰਟ 'ਚ ਚਾਰਾ ਰਜੋਈ ਡਿਪਾਰਟਮੈਂਟ ਕਰੇ, ਸਰਕਾਰ ਕਰੇ, ਮਹਿਕਮਾ ਕਰੇ, ਕਿਹੜੇ ਲੈਟਰ ਦੇ ਅਨੁਸਾਰ ਤੇ ਕਿਹੜੀ ਜਿਹੜੀ ਹੈ ਪਲੀ ਲੈ ਕੇ ਉਹ ਬੰਦੇ ਨੇ ਸਟੇ ਲਈ। ਐਸੇ ਤਰ੍ਹਾਂ ਜਿਹੜਾ ਫਰਜ਼ੀਵਾੜਾ ਚੱਲ ਰਿਹਾ ਉਹਨੂੰ ਖਤਮ ਕਰਨ ਵਾਸਤੇ ਅਸਲ ਲੋਕਾਂ ਨੂੰ ਲਾਭ ਮਿਲਣਾ ਚਾਹੀਦਾ, ਜਿਹੜੇ ਇਹ ਰਜਵਾੜਾ ਸ਼ਾਹੀ ਹੈ ਜਾਂ ਦੂਜੇ ਬੰਦੇ ਹੈ ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਵੇ। ਹੁਣ ਮਹੇਸ਼ ਦਰ ਆਪਣਾ ਆਪ ਦੱਸਣਗੇ ਤੁਹਾਨੂੰ ਇਹ ਆਪਣਾ ਮਹੇਸ਼ ਕੁਮਾਰ ਜੀ ਜਿਹੜੀ ਕੰਪਲੇਂਟ ਦਰਖਾਸਤ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਮਹੇਸ਼ ਕੁਮਾਰ, ਨਇਆ ਗਾਉਂ ਨਇਆ ਗਾਉਂ ਤੋਂ, ਡਿਸਟ੍ਰਿਕਟ ਮੋਹਾਲੀ ਤੋਂ ਰਹਿਣ ਵਾਲਾ ਅਤੇ ਮੇਰੇ ਨਾਲ ਬੜੀ ਜ਼ਿਆਦਤੀ ਹੋਈ ਹੈ, ਜਿਹੜੇ ਕਿ ਮੈਂ ਵੀ ਇਲੈਕਸ਼ਨ ਲੜਿਆ ਸੀ। ਮੈਂ ਇਲੈਕਸ਼ਨਾਂ ਦੇ ਟਾਈਮ 'ਚ ਹੀ ਇਹਨਾਂ ਨੂੰ ਕੰਪਲੇਂਟ ਕਰਤੀ ਸੀ ਕਿ ਬਈ ਇਹ ਬੰਦਾ ਜਾਅਲੀ ਸਰਟੀਫਿਕੇਟ ਬਣਾ ਕੇ ਇਲੈਕਸ਼ਨ ਲੜ ਰਿਹਾ। ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ, ਕੋਈ ਮਤਲਬ ਨਹੀਂ ਕੀਤੀ। ਮੈਂ ਕੰਪਲੇਂਟਾਂ ਪਾਈ ਇਹ ਤਿੰਨ ਚਾਰ ਜਗ੍ਹਾ, ਚੁਣਾਵ ਆਯੋਗ ਨੂੰ ਵੀ ਪਾਈ ਹੈ, ਤਹਿਸੀਲਦਾਰ ਨੂੰ ਵੀ ਪਾਈ ਹੈ, ਡੀ ਸੀ ਸਾਹਿਬ ਨੂੰ, ਸਭ ਨੂੰ ਕੰਪਲੇਂਟਾਂ ਪਾਈਆਂ ਨੇ। ਮੇਰੀ ਕੰਪਲੇਂਟ ਦਾ ਤਾਂ ਜਵਾਬ ਤਾਂ ਆ ਗਿਆ ਘੱਟ ਗਿਣਤੀ ਵਿਭਾਗ ਵਿੱਚੋਂ ਜਿਹੜੇ ਉੱਥੋਂ ਉੱਥੋਂ ਮੈਨੂੰ ਉਹਦਾ ਸਰਟੀਫਿਕੇਟ ਰੱਦ ਹੋ ਕੇ ਕਰਤਾ ਇਹਨਾਂ ਨੇ। ਪਰ ਹੁਣ ਜਦ ਬੰਦੇ ਦੇ ਉੱਪਰ ਐਫ I R ਵੀ ਹੋਈ ਪਈ ਹੈ, ਸਾਰਾ ਕੁਝ ਹੋਇਆ ਪਿਆ ਵਾ, ਇਹ ਜਾ ਕੇ ਉੱਥੇ ਹਾਈ ਕੋਰਟ 'ਚ ਸਟੇਅ ਲੈ ਲਈ। ਸਟੇਅ ਉਹਨੇ ਕਿਹੀ ਲਈ ਹੈ ਕਿ ਉਹਦੀ ਕੁੜੀ ਸੀ ਜੀ, ਕੁੜੀ ਦਾ ਉਹਨੇ ਲਗਾਇਆ ਕਿ ਉਹਦੀ ਕੁੜੀ ਸੀ ਜੀ ਏਸੀ ਧਰਮ ਪਰਿਵਰਤਨ, ਜਦ ਕਿ ਉਹ ਮੰਨਿਆ ਹੋਇਆ ਵਾ ਕਿ ਮੇਰੀ ਮਾਤਾ ਸੀ ਤੇ ਮੇਰੀ ਮਾਤਾ ਦੇ ਕਰੇ ਔਰ ਕੁੜੀ ਦਾ ਉਹਦਾ ਵੀ ਮੁੰਡੇ ਉਹਦਾ ਵੀ ਦਿੱਤਾ ਹੋਇਆ, ਪ੍ਰਮੋਦ ਕੁਮਾਰ ਦਾ ਵੀ ਸਰਟੀਫਿਕੇਟ ਦਿੱਤਾ ਹੋਇਆ, ਗ੍ਰੈਗਰੀ ਪ੍ਰਮੋਦ ਹੈ ਉਹਦਾ ਨਾਮ, ਪੂਰਾ ਫੁੱਲ ਨਾਮ। ਉਹ ਬਿਹਾਰ ਦਾ ਰਹਿਣ ਵਾਲਾ ਹੈ, ਬਿਹਾਰ ਤੋਂ ਆਇਆ, ਬਿਹਾਰ ਦਾ ਹੀ ਸਰਟੀਫਿਕੇਟ ਮੈਂ ਦਿੱਤਾ ਹੋਇਆ ਡੀ ਸੀ ਸਾਹਿਬ ਨੂੰ ਸਾਰਿਆਂ ਨੂੰ, ਜਿਸ 'ਚੋਂ ਕਿ ਉਹਦਾ ਸਰਟੀਫਿਕੇਟ ਰੱਦ ਹੋ ਗਿਆ ਵਾ।
ਤੇ ਉਹ ਜਿਹੜਾ ਉਹਨਾਂ ਨੂੰ ਅ, ਰਾਸ਼ਨ ਦਾ ਡਿਪੂ ਮਿਲਿਆ ਹੋਇਆ, ਉਹ ਕਿਸ ਬੇਸ ਤੇ ਮਿਲਿਆ?
ਔਰ ਰਾਸ਼ਨ ਦਾ ਡਿਪੂ ਵੀ ਜੀ ਦੇਖੋ ਏਸੀ ਤੇ ਉੱਥੇ ਹੀ ਚਲਾ ਰਿਹਾ ਉਹ, ਉਹ ਬਹੁਤ ਸਾਲਾਂ ਤੋਂ ਚਲਾ ਰਿਹਾ ਉਹ।
ਨਹੀਂ, ਅਨੁਸੂਚਿਤ ਜਾਤੀ ਤੇ ਮਿਲਿਆ?
ਅਨੁਸੂਚਿਤ ਜਾਤੀ ਦੇ ਤੌਰ 'ਤੇ ਚਲਾ ਲਿਆ ਹੋਇਆ ਉਹਨੇ, ਉਹ ਵੀ ਡਿਪੂ ਵੀ ਲਿਆ ਹੋਇਆ, ਡਿਪੂ ਵੀ ਚਲਾ ਰਿਹਾ ਉਹ। ਡਿਪੂ ਵੀ ਉਹਦੇ 'ਤੇ ਵੀ ਕੰਪਲੇਂਟ ਕੀਤੀ ਹੋਈ ਹੈ, ਡਿਪੂ ਵਾਲੇ ਵੀ ਇਹੀ ਕਹਿ ਰਹੇ ਹੈ ਕਿ ਕਹਿੰਦੇ ਜੀ ਇਹਨੇ ਤੇ ਸਟੇਅ ਲੈ ਲਈ ਹੈ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਸਰਕਾਰ ਨਾਲ ਇਹੀ ਦਰਖਾਸਤ ਕਰਨਾ, ਮੈਂ ਇੱਕ ਗਰੀਬ ਘਰ ਤੋਂ ਰਹਿਣ ਵਾਲਾ ਬੰਦਾ ਹਾਂ, ਜੋ ਕਿ ਮੈਂ ਵਕੀਲ ਨਹੀਂ ਕਰ ਸਕਦਾ, ਔਰ ਮੈਂ ਦਰ ਸਰਕਾਰ ਵੱਲੋਂ ਇਹੀ ਕਰਨਾ, ਤੁਸੀਂ ਆਪਣਾ ਕੋਈ ਵਕੀਲ ਤਗੜਾ ਖੜਾ ਕਰਕੇ ਉਹਨੂੰ ਸਟੇਅ ਨੂੰ ਤੋੜਿਆ ਜਾਵੇ।
ਠੀਕ ਹੈ, ਕੋਈ ਹੋਰ ਕੋਈ ਗੱਲਬਾਤ?
ਹੋਰ ਗੱਲਬਾਤ ਇਹ ਹੈ ਜੀ, ਉਹਦੀ ਸਟੇਅ ਅਕਤੂਬਰ ਤੇਈ ਤਰੀਕ ਦੀ ਲੱਗੀ ਹੋਈ ਹੈ, ਉਹਦੀ ਸਟੇਅ ਤੋੜੀ ਜਾਵੇ ਔਰ ਸਾਡਾ ਹੱਕ ਸਾਨੂੰ ਦਿਵਾਇਆ ਜਾਵੇ, ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ।
ਠੀਕ, ਧੰਨਵਾਦ।